ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨੂ ਬਾਂਗਾ ਜੀ ਤੇ ਛੋਟਾ ਭਰਾ ਮੇਰਾ ਮੋਹਿਤ ਬਾਂਗਾ।
ਹਾਂਜੀ
ਪਿਛਲੇ ਹੀ ਹਫਤੇ ਅਸੀਂ ਇੱਕ ਆਪਣੇ ਮੋਬਾਈਲ ਸਟੋਰ ਦੀ ਓਪਨਿੰਗ ਕੀਤੀ ਸੀ, ਜਿਹੜੀ ਕਿ ਨਰੂਲਾ ਹਸਪੀਟਲ ਸਤਨਾਮਪੁਰੇ ਦੇ ਵਿੱਚ ਪੈਂਦੀ ਆ, ਜਿੱਥੇ ਆਪਣਾ ਬੀਤੀ ਰਾਤ ਸਾਡੀ ਕੋਈ ਡੇਢ ਕੁ ਵਜੇ ਦੇ ਕਰੀਬ ਚੋਰਾਂ ਨੇ ਸੇਂਧ ਲਾ ਕੇ ਚੋਰੀ ਕੀਤੀ ਆ। ਇਹਦੀ ਸਾਡੀ ਜਿਹੜੀ ਦੂਰੀ ਹੈ ਦੁਕਾਨ, ਮੈਂ ਕਿਹਾ ਪੁਲਿਸ ਸਟੇਸ਼ਨ ਥਾਣਾ ਤੋਂ ਦੋ ਸੌ ਮੀਟਰ ਦੂਰੀ ਤੇ ਜਿਹੜਾ ਇਹ ਦੁਕਾਨ ਸਾਡੀ ਪੈਂਦੀ ਆ, ਤੇ ਅਸੀਂ ਕੀ ਸੇਫ ਆ ਮਤਲਬ ਕਹਿ ਸਕਦੇ ਹਾਂ ਇੱਥੇ, ਮਤਲਬ ਥਾਣਾ ਬਿਲਕੁਲ ਸਾਡੇ ਕੋਲ ਆ ਦੋ ਸੌ ਮੀਟਰ ਤੇ, ਤੇ ਐਡਾ ਵੱਡਾ ਨੁਕਸਾਨ ਸਾਡਾ ਹੋਇਆ ਆ। ਤੇ ਚੋਰਾਂ ਨੇ ਸਾਡੀ ਦੁਕਾਨ ਨੂੰ ਚੋਰੀ ਕਰਕੇ ਮੋਬਾਈਲ, ਸਾਡੇ ਐਸੈਸਰੀਜ਼, ਸਪੀਕਰਸ, ਏਅਰ ਕੰਡੀਸ਼ਨਰ ਜਿੰਨੇ ਪਏ ਸੀਗੇ ਸਾਡੇ, ਜਿਨ੍ਹਾਂ ਦੀ ਅਸੀਂ ਹਜੇ ਪ੍ਰੋਪਰ ਗਿਣਤੀ ਨਹੀਂ ਕਰ ਪਾਏ, ਕਿਉਂਕਿ ਹਜੇ ਅਸੀਂ ਇਸ ਤੇ ਇਸ ਟਾਈਮ ਅਸੀਂ ਇੰਨੇ ਕੁ ਡਿਸਟਰਬ ਆ ਕਿ ਸਾਨੂੰ ਕੁਝ ਨੂੰ ਸਮਝ ਨਹੀਂ ਆ ਰਿਹਾ ਕਿ ਸਾਡੇ ਨਾਲ ਹੋਇਆ ਕੀ ਆ। ਕਿਉਂਕਿ ਕੁਝ ਦਿਨ ਪਹਿਲੇ ਵੀ ਸਾਡੀ ਦੁਕਾਨ ਤੇ ਇੱਕ ਪੇਟੀਐਮ ਸਕੈਮ ਹੋਇਆ, ਜਿਸ ਦੀ ਕੰਪਲੇਂਟ ਅਸੀਂ ਥਾਣਾ ਸਤਨਾਮਪੁਰਾ ਨੂੰ ਦਿੱਤੀ ਹੋਈ ਤੇ ਐਸਪੀ ਮੈਮ ਰੁਪਿੰਦਰ ਕੌਰ ਜੀ ਨੂੰ ਦਿੱਤੀ ਹੋਈ ਆ, ਜਿਸ ਦੀ ਕਾਰਵਾਈ ਚੱਲ ਰਹੀ ਹੈ, ਲੇਕਿਨ ਉਹ ਵੀ ਹਜੇ ਬੰਦੇ ਟਰੈਪ ਨਹੀਂ ਹੋਏ ਹਜੇ ਇਹਨਾਂ ਕੋਲ। ਤੇ ਦੂਸਰਾ ਅੱਜ ਅੱਜ ਫੇਰ ਰਾਤ ਕਾਂਡ ਹੋ ਚੁੱਕਾ ਆ। ਤੇ ਸੀਸੀਟੀਵੀ ਕੈਮਰੇ ਵੀ ਕੁਛ ਨਹੀਂ ਹੈ, ਸੀਸੀਟੀਵੀ ਕੈਮਰੇ ਦਾ ਡੀਵੀਆਰ ਵਗੈਰਾ ਸਾਰੇ ਉਹ ਪੱਟ ਕੇ ਲੈ ਕੇ ਜਾ ਚੁੱਕੇ ਆ ਜੀ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਸੀ ਕੈਮਰਾ ਕੈਮਰਾ ਤਾਂ ਕਿਵੇਂ ਤੁਸੀਂ ਦੇਖਦੇ, ਕੈਮਰੇ ਵੀ ਉਤਾਰ ਕੇ ਲੈ ਕੇ ਦੁਕਾਨ ਦੇ ਅੰਦਰ ਜਿੰਨੇ ਕੈਮਰੇ ਲੱਗੇ ਆ, ਜਿੰਨੇ ਬਾਹਰ ਕੈਮਰੇ ਲੱਗੇ ਆ, ਸਾਰੇ ਤੋੜ ਦਿੱਤੇ ਗਏ ਆ। ਆਂਢ ਗੁਆਂਢ ਦੇ ਕੈਮਰੇ ਵੀ ਤੋੜੇ ਗਏ ਆ, ਪੂਰੀ ਪਲੈਨਿੰਗ ਦੇ ਨਾਲ ਹੈ। ਔਰ ਆਹ ਦੇਖੋ ਜੀ, ਕਾਊਂਟਰ ਦੇ ਉੱਪਰ ਹੀ ਮੈਂ ਦੱਸ ਦੇਣਾ, ਉਹਨਾਂ ਦਾ ਜਿਹੜਾ ਹਥਿਆਰ ਜਿਹੜਾ ਉਹਨਾਂ ਨੇ ਯ- ਵਰਤਿਆ ਇਸ ਚੋਰੀ ਦੇ ਲਈ, ਉਹ ਹਥਿਆਰ ਵੀ ਕਾਊਂਟਰ ਦੇ ਉੱਪਰ ਭੁੱਲ ਗਏ ਨੇ। ਮੇਰੀ ਰਿਕੁਐਸਟ ਪੁਲਿਸ ਪ੍ਰਸ਼ਾਸਨ ਨੂੰ ਇਹ ਹੈ ਕਿ ਜਲਦੀ ਤੋਂ ਜਲਦੀ ਫਿੰਗਰਪ੍ਰਿੰਟਸ ਕਰਾ ਕੇ ਚੋਰਾਂ ਨੂੰ ਨੱਥ ਪਾਈ ਜਾਵੇ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਇੱਦਾਂ ਮੈਂ ਕੋਈ ਆਈਡੀਆ ਨਹੀਂ ਦੇ ਸਕਦਾ, ਲੱਖਾਂ ਦੇ ਹਿਸਾਬ ਨਾਲ ਚੋਰੀ ਹੋਈ ਹੈ ਜੀ, ਕੋਈ ਛੋਟਾ ਮੋਟਾ ਸਟੋਰ ਤਾਂ ਹੈ ਨਹੀਂ ਕਿ ਮੈਂ ਜਿਹੜਾ ਦੱਸ ਦੇਵਾਂ। ਮੈਨੂੰ ਦੇਖਣ ਨੂੰ ਵੀ ਮੈਨੂੰ ਟਾਈਮ ਲੱਗੇਗਾ। ਔਰ ਪੁਲਿਸ ਨੇ ਹਦਾਇਤਾਂ ਦਿੱਤੀ ਕਿ ਹਜੇ ਕਿਸੇ ਚੀਜ਼ ਨੂੰ ਟੱਚ ਨਾ ਕਰੋ, ਸਿਰਫ ਕਿ ਫਿੰਗਰਪ੍ਰਿੰਟਸ ਕਰਾਉਣੇ ਆ।
ਕੈ ਕੈਮਰੇ ਵਗੈਰਾ ਨਵੇਂ ਲੈ ਕੇ ਗਏ?
ਸਾਰਾ ਨਵਾਂ ਕੈਮਰਾ ਜੀ, ਸਾਰਾ ਮੇਰਾ ਸਾਰਾ ਨਵਾਂ ਸੈਟਅਪ ਹੈ ਟੋਟਲ ਮੇਰਾ। ਦਸ ਦਿਨ ਦਸ ਦਿਨ ਪਹਿਲੇ ਤਾਂ ਮੈਂ ਦੁਕਾਨ ਦਾ ਮਹੂਰਤ ਕੀਤਾ ਜੀ।
ਮੇਰਾ ਨਾਮ ਮੋਹਿਤ ਬਾਂਗਾ ਜੀ।
ਹਾਂ ਮੋਹਿਤ ਜੀ, ਕੀ ਮਾਮਲਾ ਕੀ ਹੈ ਕਿ ਦੁਕਾਨ ਦੇ ਬਾਹਰ ਖੜ੍ਹੇ ਆਪਣਾ ਅੰਦਰ?
ਸਰ, ਰਾਤ ਨੂੰ ਪਤਾ ਨਹੀਂ ਸਾਨੂੰ, ਹੁਣ ਆਪਾਂ ਸੁੱਤੇ ਪਏ ਸੀਗੇ, ਸਾਨੂੰ ਤਾਂ ਕੁਛ ਨਹੀਂ ਪਤਾ। ਮੈਨੂੰ ਸਵੇਰੇ ਛੇ ਸਾਢੇ ਛੇ ਵਜੇ ਕਿਸੇ ਦਾ ਕਾਲ ਆਇਆ। ਉਹ ਕਹਿੰਦੇ ਸੀ ਅਸੀਂ ਸੈਰ ਕਰਦੇ ਪਏ ਸੀ, ਅਸੀਂ ਤੁਹਾਡੀ ਦੁਕਾਨ ਦੇਖੀ, ਬਾਹਰੋਂ ਸ਼ਟਰ ਪੱਟਿਆ ਹੋਇਆ ਵਾ। ਅਤੇ ਮੈਂ ਇੱਕਦਮ ਘਬਰਾਇਆ ਅਤੇ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਮੇਰੀ ਦੁਕਾਨ 'ਤੇ ਚੋਰੀ ਨੂੰ ਵਾਰਦਾਤ ਦਿੱਤੀ ਗਈ। ਜੋ ਉੱਥੇ ਅੰਦਰ ਸਾਰਾ ਕੁਛ ਹੀ ਜੋ ਮੈਨੂੰ ਲੱਗਦਾ ਪਿਆ ਵਾ, ਮੇਰਾ ਕਾਫੀ ਨੁਕਸਾਨ ਹੋਇਆ ਵਾ ਅਤੇ ਸ਼ਟਰ ਸ਼ੁਟਰ ਸਭ ਪੱਟ ਦਿੱਤਾ, ਕੈਮਰੇ ਡੀ ਵੀ ਆਰ ਪੱਟ ਤੇ, ਜਿਹਨਾਂ ਕਰਕੇ ਅਸੀਂ ਅਸੈਸ ਨਹੀਂ ਕਰ ਪਾ ਰਹੇ ਕਿ ਕੀ ਹੋਇਆ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਕੈਸ਼ ਮੇਰਾ ਸੇਫ ਆ, ਮੇਰਾ ਕਾਊਂਟਰ ਕੈਸ਼ ਕਾਊਂਟਰ ਸੇਫ ਆ। ਵੈਸੇ ਮੈਂ ਰਾਤੀ ਕੈਸ਼ ਘਰ ਹੀ ਲੈ ਜਾਂਦਾ ਵਾ, ਮੈਂ ਕੈਸ਼ ਇੱਥੇ ਜ਼ਿਆਦਾ ਰੱਖਦਾ ਵੀ ਨਹੀਂ।
ਅਤੇ ਕੈਮਰੇ ਵਗੈਰਾ ਕਿੰਨੇ ਕੁ ਲੱਗੇ?
ਕੈਮਰੇ ਅੱਠ ਕੈਮਰੇ ਲੱਗੇ ਸੀ, ਅੱਠ ਹੀ ਪੱਟ ਦਿੱਤੇ, ਡੀ ਵੀ ਆਰ ਵੀ ਪੱਟ ਦਿੱਤਾ। ਮੇਰਾ ਸਟੋਕ ਦੇ ਵਿੱਚ ਉੱਪਰ ਏ ਸੀ ਪਏ ਹੁੰਦੇ ਸੀਗੇ, ਵੱਡੀ ਆਈਟਮਾਂ ਜਿਹੜੀਆਂ ਨੋਨ ਟਰੇਸੇਬਲ ਹੁੰਦੀਆਂ, ਉਹ ਚੀਜ਼ਾਂ ਲੈ ਕੇ ਗਏ। ਮੇਰੀ ਕਈ ਅਸੈਸਰੀ ਦੀਆਂ ਮਹਿੰਗੀਆਂ ਆਈਟਮਾਂ, ਕਈ ਏਅਰਪੋਰਟਸ ਵਗੈਰਾ, ਕੁਛ ਇੱਦਾਂ ਦੀਆਂ ਚੀਜ਼ਾਂ ਲੈ ਕੇ ਗਏ ਆ।
ਕਿੰਨੇ ਏ ਸੀ ਵਗੈਰਾ ਲੱਗੇ ਕੁਛ?
ਕੋਈ ਗਿਣਤੀ ਨਹੀਂ, ਮੈਂ ਹਾਲੇ ਜੇ ਮੋਟਾ ਮੋਟਾ ਗਿਣਾ ਤਾਂ ਅੱਠ ਨੌ ਏ ਸੀ ਚੱਕ ਹੋਏ ਆ ਮੇਰੇ।
ਅਤੇ ਕੋਈ ਕੈਮਰੇ 'ਚ ਨਹੀਂ ਆਏ ਬੰਦੇ?
ਕੁਛ ਵੀ ਨਹੀਂ ਆਇਆ, ਕਿਉਂਕਿ ਕੈਮਰੇ ਉਹਨਾਂ ਨੇ ਸਭ ਕੁਛ ਹੀ ਪੱਟ ਦਿੱਤਾ ਵਾ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਮੈਂ ਫੋਨ ਕਰ ਦਿੱਤਾ ਸੀਗਾ, ਪੁਲਿਸ ਵੀ ਪਹੁੰਚੀ ਆ, ਬਟ ਉਹ ਸਾਨੂੰ ਵੇਟ ਕਰਨ ਨੂੰ ਕਹਿ ਰਿਹਾ ਕਿ ਅਸੀਂ ਆਪਣੀ ਕਾਰਵਾਈ ਕਰਨੀ ਫਿੰਗਰਪ੍ਰਿੰਟਸ ਦੇ ਰਿਲੇਟਡ।
ਜਿੱਦਾਂ ਥੋੜ੍ਹੇ ਦਿਨ ਪਹਿਲੋਂ ਤੁਹਾਡੇ ਪਹਿਲੋਂ ਵੀ ਇਹ ਚੋਰੀ ਹੋਈ ਹੈ, ਚੋਰੀ ਦੀ ਵਾਰਦਾਤ ਦੇ ਕੋਈ ਤੁਹਾਡੀ ਕਿਸੇ 'ਤੇ ਸ਼ੱਕ ਵਗੈਰਾ ਹੋਵੇ ਜਾਂ ਕੋਈ?
ਹਾਂਜੀ ਭਾਜੀ, ਮੇਰੀ ਤਾਂ ਕਿਸੇ ਨਾਲ ਕੋਈ ਪਰਸਨਲੀ ਰਿਵੈਂਜ ਹੈ ਨਹੀਂ, ਨਾ ਮੈਨੂੰ ਇੱਦਾਂ ਸ਼ੱਕ ਆ ਕਿਸੇ 'ਤੇ। ਪਰ ਇਹ ਆ ਕਿ ਮੇਰੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਇੱਥੇ ਕੋਈ ਫਰੋਡ ਕਰਕੇ ਖੋਹ ਕੇ ਲੈ ਕੇ ਗਿਆ ਸੀ ਫੋਨ ਦੁਕਾਨ ਤੋਂ, ਅਤੇ ਅੱਜ ਫਿਰ ਤਿੰਨ ਚਾਰ ਦਿਨਾਂ ਬਾਅਦ ਹੀ ਵੱਡੀ ਚੋਰੀ ਹੋਈ ਆ।
ਅੰਦਰ ਆ ਬੰਦੇ?
ਇਹ ਤਾਂ ਪ੍ਰੋ ਪ੍ਰੋਪਰ ਚੋਰੀ ਹੋਈ ਆ, ਮੈਂ ਟੋਲਰੇਟ ਨਹੀਂ ਕਰ ਪਾ ਰਿਹਾ, ਮੇਰੇ ਤੋਂ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ।
ਸਰ, ਕੋਈ ਚੌਂਕੀਦਾਰ ਵਗੈਰਾ ਹੈ ਇੱਥੇ ਰੱਖਿਆ?
ਹਾਂਜੀ।
ਚੌਂਕੀਦਾਰ ਨੇ।
ਨਹੀਂ, ਚੌਂਕੀਦਾਰ ਵਗੈਰਾ ਇੱਥੇ ਮਾਰਕੀਟ 'ਤੇ ਆਪਾਂ ਸਪੈਸ਼ਲ ਤਾਂ ਰੱਖਿਆ ਨਹੀਂ, ਬਾਕੀ ਇੱਦਾਂ ਕਿ ਵਾਚ ਕਰਦੇ ਆ, ਨਹੀਂ ਕਰਦੇ।
ਚੌਂਕੀਦਾਰ ਵਗੈਰਾ ਹੈ?
ਸਾਡੇ ਕੋਲ ਕੋਈ ਅੱਜ ਤੱਕ ਕੋਈ ਚੌਂਕੀਦਾਰ ਆਇਆ ਤਾਂ ਹੈ ਨਹੀਂ ਗਾ ਦੁਕਾਨ 'ਤੇ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਟਰੇਸ ਕੀਤਾ ਜਾਵੇ, ਜਿਹੜੀ ਜਿਹੜੀ ਚੀਜ਼ਾਂ ਮੇਰੀਆਂ ਨੁਕਸਾਨ ਹੋਇਆ ਮੈਨੂੰ ਵਾਪਸ ਦਿੱਤੀਆਂ ਜਾਵੇ।
ਐਸਆਈ ਗੁਰਦੇਵ ਸਿੰਘ, ਥਾਣਾ ਸਤਨਾਮ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਸਤਨਾਮਪੁਰੇ?
ਮਾਮਲਾ ਜੀ, ਸਾਡੇ ਕੋਲ ਇੱਕ ਸਵੇਰੇ ਸਾ- ਸਾਢੇ ਕੁ ਛੇ ਵਜੇ ਫੋਨ ਗਿਆ ਵੀ ਜਿਹੜੀ ਆ ਬੰਗਾ ਟੈਲੀਕਾਮ ਆ, ਇਹ ਤੋਂ ਅੱਠ ਜਿਹੜੇ ਏਸੀ ਲੈ ਗਏ ਆ ਤੇ ਅ, ਲਾਗੇ ਜਿਹੜੇ ਕੈਮਰੇ ਹੁਣ ਇਹਨਾਂ ਦੇ ਚੈੱਕ ਕਰ ਰਹੇ ਆ, ਜੋ ਵੀ ਪਤਾ ਲੱਗੂਗਾ ਫਿਰ ਕਾਰਵਾਈ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ, ਕੁਝ ਪਤਾ ਚੱਲਿਆ?
ਕਰੀਬ ਤਿੰਨ ਕੁ ਲੱਖ ਦਾ ਕਹਿ ਰਹੇ, ਉਹਨਾਂ ਕਹਿਣ ਮੁਤਾਬਕ ਤਿੰਨ ਕੁ ਲੱਖ ਦਾ ਕਹਿੰਦੇ ਸਾਡਾ ਜੇ।
ਹਾਂਜੀ।